ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਹੋਰ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਕਿ ਆਪਾਂ ਉਮੀਦ ਕਰਦੇ ਹਾਂ ਤੁਹਾਡਾ ਸਾਰਾ ਹਾਲ ਚਾਲ ਸਹੀ ਹੋਊ, ਪਰਮਾਤਮਾ ਵਧੀਆ ਰੱਖੇ ਸਾਰਿਆਂ ਦਾ। ਤੇ ਬਾਕੀ ਤੁਸੀਂ ਵੀਡੀਓ ਨਾਲ ਮੇਰੇ ਜੁੜੇ ਰਹੋ। ਤੇ ਜੇ ਤੁਹਾਨੂੰ ਮੇਰਾ ਵੀਡੀਓ ਚੰਗੀ ਲੱਗਦੀ ਹੈ, ਆਪਣਾ ਚੈਨਲ Randhawa PB46 ਨੂੰ ਸਬਸਕ੍ਰਾਈਬ, ਵੱਧ ਤੋਂ ਵੱਧ ਕਮੈਂਟ, ਸ਼ੇਅਰ ਕਰੋ। ਤੇ ਬਾਕੀ ਵੀਰ ਜੀ, ਸਵੇਰ ਦਾ ਟਾਈਮ ਆ ਤੇ ਸਵੇਰੇ ਆਪਾਂ ਜਦੋਂ ਉੱਠੇ ਤੇ ਉੱਠਦਿਆਂ ਸਾਰ ਹੀ ਮੀਂਹ ਸਟਾਰਟ ਸੀ। ਤੇ ਮੀਂਹ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਮੀਂਹ ਕਾਫੀ ਪੈਣ ਡਿਆ ਵਾ। ਤੇ ਆਪਾਂ ਪੈਂਦੇ ਮੀਂਹ 'ਚ ਆਪਾਂ ਪੱਠੇ ਪਾਏ ਤੇ ਦਵਾ ਦਵ, ਕਿਉਂਕਿ ਮੀਂਹ ਕਾਫੀ ਜ਼ੋਰ ਦਾ ਆ ਗਿਆ ਸੀ। ਤੇ ਪੱਠੇ ਪਾ ਕੇ ਤੇ ਹੁਣ ਆਪਾਂ ਬਾਹਰ ਡੰਗਰਾਂ ਨੂੰ ਪਾਣੀ ਪਿਆਉਂਦੇ ਹਾਂ। ਤੇ ਬਾਕੀ ਤੁਸੀਂ ਆਹ ਪਾਣੀ ਖੜ੍ਹਾ ਵੇਖ ਹੀ ਲਿਆ, ਬਾਕੀ ਬੱਦਲ ਕਾਫੀ ਹੋਇਆ ਉੱਤੇ। ਵੇਖ ਸਕਦੇ ਤੁਸੀਂ ਬੱਦਲ, ਬੱਦਲ ਕਿੰਨਾ ਹੋਇਆ। ਤੇ ਆਹ ਆਪਾਂ ਡਾਹ ਗਏ ਡੰਗਰਾਂ ਨੂੰ ਪਾਣੀ। ਤੇ ਆਹ ਆਪਾਂ ਬੰਨ੍ਹਤੀ ਮੱਝ ਇੱਥੇ ਕਿੱਲੇ ਨਾਲ। ਤੇ ਬਾਕੀ ਤੁਸੀਂ ਵੇਖ ਸਕਦੇ ਜੋ, ਇਹ ਆਪਾਂ ਆ ਗਏ ਆਂ ਬਾਹਰ। ਤੇ ਵੇਖੋ ਜੀ ਕਿੱਦਾਂ ਪਾਣੀ ਭਰਿਆ ਹੋਇਆ ਵਾ, ਕਾਫੀ ਮੀਂਹ ਪੈ ਗਿਆ। ਤੇ ਇੱਧਰ ਵੀ ਝੋਨਾ, ਇਹ ਵੀ ਝੋਨਾ ਡੁੱਬਾ ਪਿਆ। ਤੇ ਤਲਾਅ ਲੱਗੇ ਪਏ ਆ ਪਾਣੀ ਦੇ। ਵੇਖੋ ਰੱਬ ਦੇ ਰੰਗ ਵੇਖੋ ਤੁਸੀਂ, ਕਿੰਨਾ ਪਾਣੀ ਵੇਖੋ। ਆਪਾਂ ਉੱਦਾਂ ਕਿੱਦਾਂ ਦੀਆਂ ਵੱਟਾਂ ਬੰਨ੍ਹਦੇ ਆਂ, ਅੱਜ ਰੱਬ ਨੇ ਇੱਕੋ ਜਿਹੀਆਂ ਵੱਟਾਂ ਕੀਤੀਆਂ ਸਾਰੀਆਂ। ਆਹ ਆਪਣੀ ਸਬਜ਼ੀ ਆ, ਕਿਉਂਕਿ ਇਹ ਥੋੜ੍ਹਾ ਕੁ ਉੱਚਾ ਥਾਂ ਵੀਰ ਜੀ, ਤੇ ਹੁਣ ਆਪਾਂ ਡੰਗਰਾਂ ਲਾਗੇ। ਹੁਣ ਆਪਾਂ ਇਹ ਚੁਆਈ ਦਾ ਟਾਈਮ ਹੋ ਗਿਆ ਆਪਣਾ, ਚੋਂਦੇ ਪਏ ਮੱਝ ਆਪਾਂ, ਕਿਉਂਕਿ ਅੰਦਰ ਤਾਂ ਹੋ ਕਿ ਮੀਂਹ, ਬਾਹਰ ਮੀਂਹ ਕਰਕੇ ਤੇ ਤਾਂ ਆਪਾਂ ਫਿਰ ਅੰਦਰ ਚੁਆਈ ਕਰਦੇ ਹਾਂ। ਤੇ ਆਹ ਮੱਝ ਵੀ ਆਪਣੀ 4-5 ਮਹੀਨੇ ਰਹਿ ਗਏ ਸੂਣ 'ਚ। ਇਹ ਆਪਣੀ ਛੋਟੀ ਕੱਟੀ ਆ ਤੇ ਹਲ ਗੋਹਾ ਆਪਣਾ ਸੁੱਟਣ ਵਾਲਾ ਪਿਆ ਵਾ। ਤੇ ਬਾਕੀ ਤੁਸੀਂ ਵੇਖ ਸਕਦੇ ਤਾਂ ਪਾਣੀ ਕਿੰਨਾ ਖੜ੍ਹਾ। ਤੇ ਬਾਕੀ ਮੌਸਮ ਵੇਖ ਸਕਦੇ ਤੁਸੀਂ। ਵੇਖੋ ਜੀ ਕਿੱਦਾਂ ਮੌਸਮ ਸਦਾ ਬਹਾਰ ਹੋਇਆ ਪਿਆ। ਤੇ ਆਪਾਂ ਚੁਆਈ ਕਰਨੇ ਆ ਵੀਰ ਜੀ। ਹੁਣ ਦੁੱਧ ਤੁਹਾਨੂੰ ਪਤਾ ਘੱਟ ਹੀ ਗਿਆ ਕਿ ਹੁਣ ਆ ਕੇ ਦੁੱਧ ਦਾ ਫਰਕ ਪੈਣ ਡਿਆ ਪੈਂਦਾ ਕਿ ਹੁਣ ਤੇ ਬਸ ਚਾਹ ਜੋਗਾ ਦੁੱਧ ਹੁੰਦਾ ਵਾ। ਤੇ ਦੁੱਧ ਆਪਣਾ ਮਹੀਨਾ ਕੁ ਤੰਗੀ ਆਉਣੀ ਆ। ਚਲੋ, ਆਪਣੀ ਇੱਕ ਝੋਟੀ ਜਿਹੜੀ ਬਾਹਰ ਬੱਧੀ, ਉਹ ਆਪਣੀ ਸੂ ਪੈਣੀ ਮਹੀਨੇ ਤੱਕ। ਤੇ ਇਹ ਵੀ ਝੋਟੀ ਆਪਣੀ ਹਾਲੇ ਵੀ ਲੈਂਦੀ ਟਾਈਮ, ਕਾਫੀ ਲੈਂਦੀ ਆ। ਤੇ ਤਾਂ ਕਰਕੇ ਹੁਣ ਤੇ ਚਲੋ ਦੁੱਧ ਥੋੜ੍ਹਾ ਹੀ ਹੁੰਦਾ ਵਾ ਕਿ ਚਾਹ ਜੋਗਾ ਗੁਜ਼ਾਰਾ ਹੋ ਜਾਂਦਾ। ਬਾਕੀ ਤੁਸੀਂ ਵੇਖ ਸਕਦੇ, ਵੇਖੋ ਰੱਬ ਦੇ ਰੰਗ, ਕਿੰਨੇ ਤਲਾਅ ਲੱਗੇ ਪਏ ਜੋ। ਤੇ ਮੌਸਮ ਕਿੰਨਾ ਸੁਹਾਨਾ ਹੋਇਆ ਪਿਆ ਬਾਹਰ।
ਤੇ ਬਾਕੀ ਤੁਸੀਂ ਵੇਖੋ ਵਿਊ ਕਿ ਕਿਉਂਕਿ ਪਸ਼ੂਆਂ ਤੇ ਵੀ ਡੰਗਰ ਟਾਈਮ ਲਾਉਂਦਾ, ਕਿਉਂਕਿ ਜਦੋਂ ਡੰਗਰ ਤੋਕੜ ਹੋਵੇ ਨਾ, ਤੇ ਟਾਈਮ ਲੱਗਦਾ ਸਵਾਉਣ ਤੇ ਵੀ। ਤੇ ਕੀ ਵੇਖ ਸਕਦੇ ਤੁਸੀਂ। ਤੇ ਆਹ ਆਪਾਂ ਆ ਗਏ ਬਾਹਰ, ਤੇ ਬਾਹਰ ਆ ਵੇਖੋ। ਇਹ ਆਪਾਂ ਆਪਣੀ ਪੈਲੀ ਵੱਲ ਆ ਗਏ। ਤੇ ਹੁਣ ਆਪਾਂ ਕਿਉਂਕਿ ਕਾਫੀ ਪਾਣੀ ਹੋ ਗਿਆ ਮੀਂਹ ਦਾ ਹੀ, ਤੇ ਹੁਣ ਆਪਾਂ ਚਿੱਕੜ ਮਾਰਨੇ ਆ, ਕੱਦੂ ਡਏ ਮਾਰਨ, ਤੇ ਪਾਣੀ ਕਾਫੀ ਹੋ ਗਿਆ ਹੈ। ਤੇ ਉਹ ਆਪਾਂ ਅਗਲੇ ਪਾਸੇ ਮਾਰਦੇ ਆ। ਉਹ ਇੱਧਰ ਆਪਣੀ ਆਪਣੀ ਵੀ ਆ, ਇਹ ਵੀ ਆਪਾਂ ਬਣਾਵਾਂਗੇ ਜਦੋਂ ਪਨੀਰੀ ਪੁੱਟੇਗੀ, ਨਾਲ ਹੀ ਇਹ ਬਣ ਜਾਣਾ। ਇਹ ਹੁਣ ਆਪਾਂ ਉੱਧਰ ਪਰਾਂ ਡਏ ਮਾਰਨ, ਵੇਖ ਸਕਦੇ ਤੁਸੀਂ, ਕਿਉਂਕਿ ਹੁਣ ਅੱਜ ਪਾੜ ਪਾ ਕੇ ਛੱਡ ਦੇਣਾ ਵਾ। ਤੇ ਆਪਾਂ ਕੱਲ੍ਹ ਨੂੰ ਮਾਰਾਂਗੇ ਸੁਹਾਗਾ, ਜਾਂ ਸ਼ਾਮ ਤੱਕ ਸ਼ਾਇਦ ਮਾਰ ਲਈਏ। ਤੇ ਕਿਉਂਕਿ ਪਾਣੀ, ਕਿਉਂ ਸਵੇਰੇ ਤਾਂ ਨਹੀਂ ਬਈ ਪਾਣੀ ਕਾਫੀ ਸੀ, ਹੁਣ ਪਾਣੀ ਥੋੜ੍ਹਾ ਘਟਿਆ ਵਾ, ਤਾਂ ਮਾਰਨੇ ਆ। ਤੇ ਆਹ ਆਪਣੀ ਬੰਬੀ। ਤੇ ਬਾਕੀ ਤੁਸੀਂ ਮੌਸਮ ਵੇਖ ਲਓ ਕਿੱਡਾ ਵਧੀਆ ਪਿਆ ਵਾ, ਠੰਡਾ ਮੌਸਮ ਹੋਇਆ ਪਿਆ। ਤੇ ਇਹ ਆਪਣਾ ਮੇਰਾ ਚਾਹ ਦਾ ਟਾਈਮ ਹੋ ਗਿਆ। ਇਹ ਆਪਣਾ ਭਵਨਜੋਤ ਸਿੰਘ ਚਾਹ ਲੈ ਕੇ ਜਾਂਦਾ ਪਿਆ ਆਪਣੇ ਵੱਲ। ਤੇ ਕੀ ਵੇਖ ਸਕਦੇ ਤੁਸੀਂ। ਤੇ ਆਹ ਵੇਖੋ ਨੱਕਾ ਨੱਕ ਸਾਰੀਆਂ ਭਰੀਆਂ ਪਈਆਂ। ਨਹੀਂ ਤੇ ਉੱਦਾਂ ਆਪਾਂ ਇੱਕ ਦੂਜੇ ਦੀ ਕਿ ਇੱਧਰ ਨਾ ਪਾਣੀ ਪੈ ਜੇ, ਉੱਧਰ ਨਾ ਪੈ ਜੇ ਪਾਣੀ। ਇੱਕ ਦੂਜੇ ਦੇ ਆਪਾਂ ਕਹਿੰਦੇ ਕਿ ਸਾਡੇ ਵੱਲ ਨਾ ਪਾਣੀ ਪੈ ਜੇ, ਉਹਦੇ ਵੱਲ ਨਾ ਪੈ ਜੇ। ਹੁਣ ਰੱਬ ਦੇ ਰੰਗ ਵੇਖੋ, ਵੱਟਾਂ ਦੇ ਇੱਕ ਬਰਾਬਰ ਕਰ ਦਿੰਦਾ, ਉਹ ਵੀ ਆਪਾਂ ਜਰਦੇ ਹੀ ਆ। ਤੇ ਉੱਦਾਂ ਆਪਾਂ ਬਾਕੀ ਹੁਣ ਆਪਾਂ ਵੱਟ ਨੂੰ ਮਿੱਟੀ ਲਾਉਂਦੇ ਹਾਂ। ਵੇਖ ਸਕਦੇ ਤੁਸੀਂ। ਆਪਾਂ ਮਿੱਟੀ ਲਾਉਂਦੇ ਕਿ ਉਹ ਵੱਟਾਂ ਕਾਫੀ ਖੁਰ ਗਈਆਂ, ਕਿਉਂਕਿ ਬਸ ਛੱਲਾਂ ਵੱਜ ਵੱਜ ਕੇ। ਤੇ ਹੁਣ ਆਪਾਂ ਮਿੱਟੀ ਲਾ ਕੇ ਤੇ ਨਾਲ ਨਾਲ ਮਿੱਟੀ ਲਾਉਂਦੇ ਆ, ਕਿਉਂਕਿ ਆਪਣੀ ਦੂਰ ਪੈ ਗਈ, ਹੁਣ ਸੁਹਾਗਾ ਹੀ ਵੱਜਣਾ ਆਪਣਾ। ਤੇ ਉਸ ਤੋਂ ਬਾਅਦ ਆਹ ਪਨੀਰੀ ਭਈਏ ਪੁੱਟ ਲੈਣਗੇ, ਫਿਰ ਨਾਲ ਆਹ ਵੀ ਬਣ ਜਾਊਗਾ। ਬਾਕੀ ਵੇਖੋ ਪਾਣੀ, ਕਾਫੀ ਪਾਣੀ ਹੈ। ਤੇ ਜਿਹੜੇ ਤਾਜ਼ੇ ਝੋਨੇ ਲੱਗੇ, ਉਹ ਕਈ ਥਾਂ ਤੇ ਡੁੱਬੇ ਵੀ ਆ। ਜਿਹੜਾ ਝੋਨਾ ਪਹਿਲਾਂ ਲੱਗਾ, ਉਹ ਥੋੜ੍ਹਾ ਬਚਾਅ ਵਾ। ਹਾਂਜੀ, ਬਾਕੀ ਵਿਊ ਤੁਸੀਂ ਵੇਖ ਸਕਦੇ ਜੋ।
ਹਾਂਜੀ ਹਾਂਜੀ, ਬਾਕੀ ਵਿਊ ਵੇਖੋ ਤੁਸੀਂ। ਬਾਕੀ ਮੇਰੇ ਚੈਨਲ ਵੱਧ ਸਬਸਕ੍ਰਾਈਬ, ਕਮੈਂਟ, ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ।